ਜੀ, ਪੰਜਾਬ ਦੇ ਅੰਦਰ ਵਾਪਰੇ ਇੱਕ ਬਹੁਤ ਵੱਡੇ ਘਟਨਾਕ੍ਰਮ ਤੋਂ। ਸਰਕਾਰਾਂ ਲੋਕਾਂ ਦੇ ਨਾਲ ਗੱਲਬਾਤ ਕਰਦੀਆਂ ਨੇ, ਰਾਬਤਾ ਤੈਅ ਕਰਦੀਆਂ ਨੇ ਤੇ ਮੀਟਿੰਗਾਂ ਹੋਣਾ ਕੋਈ ਨਵੀਂ ਗੱਲ ਨਹੀਂ ਹੈ, ਪਹਿਲੇ ਦੌਰ ਤੋਂ ਹੀ ਹੋ ਰਹੀਆਂ ਨੇ। ਸਿਆਣੇ ਕਹਿੰਦੇ ਆ ਵੀ ਜੰਗ ਦੇ ਵੀ ਕਈ ਅਸੂਲ ਹੁੰਦੇ ਨੇ। ਜਦੋਂ ਮੀਟਿੰਗ ਤੋਂ ਕਿਸਾਨ ਆਗੂ ਪਰਤ ਰਹੇ ਸਨ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਉਸ ਤੋਂ ਬਾਅਦ ਉਹਨਾਂ ਦੇ ਟਿਕਾਣਿਆਂ ਉੱਤੇ, ਉਹਨਾਂ ਦੇ ਮੋਰਚਿਆਂ ਉੱਤੇ ਧਾਵਾ ਬੋਲ ਕੇ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ ਗਿਆ, ਜਿਵੇਂ ਉਹਨਾਂ ਤੋਂ ਕੋਈ ਬਹੁਤ ਵੱਡਾ ਖਤਰਾ ਹੋਵੇ। ਕਿਸਾਨੀ ਅੰਦੋਲਨ ਦੇ ਇਸ ਐਪੀਸੋਡ ਦੇ ਦਰਮਿਆਨ ਸਵਾਲ ਵੱਡਾ ਇਹ ਖੜਾ ਹੋ ਗਿਆ ਸ਼ਰਮਾ ਜੀ ਕਿ ਕਿਹਦੇ ਮੋਢੇ ਤੇ ਧਰ ਕੇ ਕੌਣ ਚਲਾ ਗਿਆ?
ਪ੍ਰਵੀਨ ਜੀ, ਇਹ ਕੰਧ ਤੇ ਲਿਖਿਆ ਸਾਫ਼ ਪੜਿਆ ਜਾ ਸਕਦਾ ਕਿ ਕਾਰਵਾਈ ਪੰਜਾਬ ਸਰਕਾਰ ਨੇ ਕੀਤੀ ਹੈ, ਪੰਜਾਬ ਪੁਲਿਸ ਨੇ ਕੀਤੀ ਹੈ, ਪਰ ਤਾਰਾਂ ਦਿੱਲੀ ਤੋਂ ਹਿੱਲੀਆਂ।
ਜੀ ਹੂੰ ਜੀ।
ਕਿਸੇ ਤੋਂ ਲੁਕਿਆ ਨਹੀਂਗਾ ਕਿ ਇਹਦੇ ਪਿੱਛੇ ਭਾਜਪਾ ਦੀ ਕੇਂਦਰ ਸਰਕਾਰ ਦਾ ਇਸ਼ਾਰਾ ਸੀ ਤੇ ਉਹ ਬੈਕਡੋਰ ਸਕ੍ਰਿਪਟ ਉਹਨੇ ਲਿਖੀ ਤੇ ਉਸ ਸਕ੍ਰਿਪਟ ਦੇ ਉੱਤੇ ਨਾਟਕ ਇਹਨਾਂ ਨੇ ਖੇਡਿਆ।
ਹੂੰ ਹੂੰ ਹੂੰ
ਬੈਠਕ 8ਵੀਂ ਬੈਠਕ, 7ਵੀਂ ਬੈਠਕ ਸੀਗੀ, ਜਿਹਦੇ ਵਿੱਚੋਂ 8ਵੀਂ ਬੈਠਕ ਜੰਮ ਵੀ ਪਈ।
ਜੀ ਠੀਕ ਹੈ ਜੀ।
ਪਿਛਲੀਆਂ 6 ਬੈਠਕਾਂ ਦੇ ਵਿੱਚ ਰਵੱਈਆ ਦਿੱਲੀ ਦਾ, ਪੰਜਾਬ ਸਰਕਾਰ ਦਾ ਕੁਝ ਹੋਰ ਸੀ, ਇਹ 7ਵੀਂ ਬੈਠਕ 'ਚ ਰਵੱਈਆ ਕੁਝ ਹੋਰ ਸੀ।
ਹੂੰ ਹੂੰ
ਕੇਂਦਰੀ ਮੰਤਰੀ ਸੀਗੇ, ਖੁਦ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਸੀਗੇ, ਪ੍ਰਹਿਲਾਦ ਜੋਸ਼ੀ ਸੀਗੇ, ਪਿਊਸ਼ ਗੋਇਲ ਸੀਗੇ। ਇਹ ਤੋਂ ਇਲਾਵਾ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਵੀ ਤੇ ਵਿੱਤ ਮੰਤਰੀ ਹਰਪਾਲ ਚੀਮਾ ਵੀ ਬੈਠਕ 'ਚ ਮੌਜੂਦ ਸੀ।
ਹੂੰ ਹੂੰ ਜੀ। ਹੂੰ ਹੂੰ
ਪਰ ਜਿਸ ਤਰ੍ਹਾਂ ਕੇਂਦਰੀ ਮੰਤਰੀ ਟੁੱਟ-ਟੁੱਟ ਕੇ ਉਸ ਬੈਠਕ ਦੇ ਵਿੱਚ ਕਿਸਾਨ ਜਥੇਬੰਦੀ ਦੇ ਆਗੂਆਂ ਨੂੰ ਪੈ ਰਹੇ ਸੀ,
ਹੂੰ ਹੂੰ ਹੂੰ
ਉਹਦੇ ਬਾਵਜੂਦ ਬਾਹਰ ਆ ਕੇ ਕਹਿੰਦੇ ਨੇ ਜੀ ਬੜੇ ਸੁਹਿਰਦ ਮਾਹੌਲ 'ਚ ਬੈਠਕ ਹੋ ਗਈ ਜੀ, ਹੈ ਨਾ, ਅਗਲੀ ਬੈਠਕ ਤੈਅ ਹੋ ਗਈ ਜੀ।
ਹੂੰ
ਕੋਈ ਅਗਲੀ ਬੈਠਕ ਨਹੀਂ ਤੈਅ ਹੋਈ ਸੀ। ਅਗਲੇ ਕਹਿੰਦੇ ਜੂਨ 'ਚ ਗੱਲ ਕਰਾਂਗੇ ਤੁਹਾਡੇ ਨਾਲ, ਆ ਤੁਹਾਡਾ ਕਾਗਜ਼ ਆ ਗਿਆ, ਦੇਖ ਲਾਂਗੇ।
ਠੀਕ ਹੈ।
ਕੀ ਕੇਂਦਰ, ਕੀ ਕੇਂਦਰ ਦੇ ਮੰਤਰੀ, ਕੀ ਕੇਂਦਰ ਸਰਕਾਰ ਇੰਨੀ ਨਲਾਇਕ ਹੈ ਜਾਂ ਇੰਨੀ ਅਣਜਾਣ ਹੈ ਕਿ ਉਹਨੂੰ ਅਜੇ ਤੱਕ ਕਿਸਾਨੀ ਮਸਲਾ ਹੀ ਨਹੀਂ ਪਤਾ, ਉਹਨੂੰ MSP ਦਾ ਪਹਿਲੂ ਹੀ ਨਹੀਂ ਪਤਾ।
ਹੂੰ
ਇਹ ਉਹ ਸਾਰੀਆਂ ਗੱਲਾਂ ਜਿਹੜੀਆਂ ਦਿੱਲੀ ਹੁੰਦੀਆਂ ਰਹੀਆਂ ਨੇ।
ਹੂੰ ਹੂੰ ਹੂੰ
ਇਸ ਲਈ ਸਿਰਫ ਉਹ ਡੰਗ ਟਪਾਊ ਹੈ ਤੇ ਇਹ ਆਪਣੇ ਵੱਲੋਂ ਸਿਆਣੇ ਬਣ ਕੇ ਉਹਨਾਂ ਨੂੰ ਦੇ ਆਉਂਦੇ ਨੇ ਜੀ ਆਹ ਵਿੱਤੀ ਖਰੜਾ ਹੈ ਜੀ, ਇਹ ਇੱਥੋਂ ਪੈਸਾ ਆ ਜਾਊਗਾ ਜੀ, ਇੱਥੋਂ ਕੱਢ ਲਿਓ ਜੀ, ਇੰਨੇ ਨਾਲ MSP, ਸਭ ਪਤਾ ਉਹਨਾਂ ਨੂੰ।
ਸਹੀ ਗੱਲ, ਬਿਲਕੁਲ।
ਤੇ ਉਹ ਕਹਿੰਦੇ ਜੀ ਜੂਨ ਚ ਮੀਟਿੰਗ ਕਰਾਂਗੇ, ਕਹਿੰਦੇ ਨਹੀਂ ਜੀ ਜ਼ਿਆਦਾ ਲੇਟ ਹੈ ਜੀ, ਨੇੜੇ ਕਰ ਲਓ ਜੀ।
ਹੂੰ ਹੂੰ
ਮਤਲਬ ਤੁਸੀਂ ਮਿਹਨਤ ਕਰਨ ਗਏ ਹੋ ਉੱਥੇ। ਫਿਰ ਜਦੋਂ ਬੈਠਕ ਹੁੰਦੀ ਹੈ ਤਾਂ ਇੱਕ ਪੱਧਰ ਤੇ ਆ ਕੇ ਹੁੰਦੀ ਹੈ, ਇੱਕ ਲੈਵਲ ਤੇ ਆ ਕੇ ਹੁੰਦੀ ਹੈ,
ਹੂੰ ਹੂੰ ਸਹੀ ਹੈ
ਤੇ ਮਿਹਨਤਾਂ ਕਰਕੇ 4 ਮਈ ਲਈ।
ਜੀ।
ਫਿਰ ਉਹ ਤੋਂ ਬਾਅਦ ਦਿੱਲੀ ਵਾਲੇ ਮੰਤਰੀ ਉੱਠ ਕੇ ਚਲੇ ਗਏ, ਪੰਜਾਬ ਵਾਲੇ ਬੈਠੇ ਸੀ।
ਠੀਕ ਹੈ ਜੀ।
ਤੇ ਉੱਥੇ ਵੀ ਕਹਿੰਦੇ ਕਿ ਉਹਨਾਂ ਨੇ ਇਹਨਾਂ ਨੂੰ ਕਿਹਾ ਜੀ ਮੰਤਰੀਆਂ ਨੇ ਕਿ ਦੇਖ ਲਓ ਜੀ ਖਾਲੀ ਕਰ ਦੇਣਾ ਚਾਹੀਦਾ, ਸੜਕਾਂ ਖੋਲ ਦੇਣੀਆਂ ਚਾਹੀਦੀਆਂ ਜੀ। ਉਹ ਕਹਿੰਦੇ ਨਹੀਂ ਜੀ।
ਹੂੰ ਹੂੰ
ਅੰਦਰ ਜਾਣ ਤੋਂ ਪਹਿਲਾਂ ਲੀਡਰਾਂ ਨੂੰ ਖਦਸ਼ਾ ਸੀ ਕਿ ਅੱਜ ਕਾਰਵਾਈ ਹੋਊਗੀ ਬੈਠਕ ਜਾਣ ਤੋਂ ਪਹਿਲਾਂ, ਤੇ ਦੋ ਕੁ ਲੀਡਰਾਂ ਨੂੰ ਇਹ ਪਤਾ ਸੀ ਕਿ ਹੋਣ ਜਾ ਰਿਹਾ, ਫਿਰ ਉਹਨਾਂ ਨੇ ਲੁਕੋਇਆ ਕਿਉਂ,
ਹੂੰ ਹੂੰ ਜੀ। ਹੂੰ ਹੂੰ ਹੂੰ
ਉਹਨਾਂ ਨੇ ਕਿਉਂ ਨਹੀਂ ਦੱਸਿਆ? ਹਾਂ, ਜਿਹੜਾ ਤਰੀਕਾ ਅਪਣਾਇਆ, ਇਹ ਤਰੀਕੇ ਦੇ ਬਾਰੇ ਆਪਾਂ ਲਗਾਤਾਰ ਗੱਲ ਕਰਦੇ ਆ ਰਹੇ ਹਾਂ ਕਿ ਜਦੋਂ ਮੂੰਹ ਨੂੰ ਲਹੂ ਲੱਗ ਜਾਵੇ ਫਿਰ ਆਦਤ ਪੈ ਜਾਂਦੀ ਆ।
ਕਿਉਂ ਨਹੀਂ ਦੱਸਿਆ? ਪੈ ਜਾਂਦੀ, ਬਿਲਕੁਲ ਸਹੀ, ਬਿਲਕੁਲ।
5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ SKM ਨੇ ਇਕੱਠ ਦਾ ਐਲਾਨ ਕੀਤਾ ਸੀ।
ਹੂੰ ਹੂੰ
4 ਮਾਰਚ ਦੀ ਰਾਤ ਨੂੰ ਇਹਨਾਂ ਨੇ ਉਹਨਾਂ ਨੂੰ ਆਗੂਆਂ ਨੂੰ ਘਰੋਂ ਚੱਕਿਆ।
ਹੂੰ।
ਦੂਏ ਦਿਨ ਜਿਸ ਤਰ੍ਹਾਂ ਅੰਦੋਲਨ ਖਿੰਡਿਆ ਪੁੰਡਿਆ, ਕਿਉਂਕਿ ਕੋਈ ਸਹੀ ਵਿਉਂਤਬੰਦੀ ਨਹੀਂ ਸੀ, ਇਹਦੇ ਲਈ ਐਸਕੇਐਮ ਵੀ ਜ਼ਿੰਮੇਵਾਰ,
ਹੂੰ। ਹੂੰ।
ਉਹ ਪੂਰੀ ਰਣਨੀਤੀ ਨਾਲ ਪੂਰੀ ਤਾਕਤ ਨਾਲ ਨਹੀਂ ਉਤਰੀ ਸੀ।
ਜੀ ਜੀ।
ਪਰ ਪੰਜਾਬ ਸਰਕਾਰ ਇਹ ਦਿਖਾਉਣ ਚ ਕਾਮਯਾਬ ਹੋਈ ਦਿੱਲੀ ਵਾਲਿਆਂ ਨੂੰ ਕਿ ਦੇਖੋ ਜੀ, ਜੋ ਤੁਸੀਂ ਨਹੀਂ ਕਰ ਸਕੇ ਅਸੀਂ ਕਰਕੇ ਦਿਖਾਤਾ।
ਹੂੰ, ਬਿਲਕੁਲ ਸਹੀ ਹੈ ਜੀ।
ਤੇ ਉਸੇ ਤੋਂ ਅਗਲੀ ਕੜੀ ਵਜੋਂ ਤੁਹਾਨੂੰ ਇਸ ਕਾਰਵਾਈ ਨੂੰ ਦੇਖਣ ਦੀ ਲੋੜ ਹੈ। ਜਦੋਂ 4 ਮਾਰਚ ਨੂੰ ਐਸਕੇਐਮ ਦੇ ਲੀਡਰ ਚੱਕੇ ਜਾ ਰਹੇ ਸੀ,
ਹੂੰ ਹੂੰ ਹੂੰ।
ਤਦ ਸ਼ੰਭੂ ਖਨੌਰੀ ਦੇ ਬੈਠੇ ਕੁਝ ਲੀਡਰਾਂ ਚੋਂ ਕੁਝ ਖੁਸ਼ ਹੋ ਰਹੇ ਸੀ,
ਹੂੰ।
ਕੁਝ ਨੇ ਫਿਕਰ ਪ੍ਰਗਟਾਇਆ ਜਦੋਂ ਕਿ ਕੁਝ ਖੁਸ਼ ਹੋਏ।
ਜੀ।
ਤੇ ਅੱਜ ਸਥਿਤੀ ਕੀ ਉਲਟਾ, ਫਿਰ ਅੱਜ ਦੂਏ ਖੁਸ਼ ਹੋ ਰਹੇ ਹੋਣਗੇ। ਇਸੇ ਖੁਸ਼ੀ ਨੂੰ ਤਾਂ ਭਾਲਦੀ ਹੈ ਸਿਆਸਤ, ਵੰਡ ਨੂੰ ਤਾਂ ਭਾਲਦੀ ਹੈ ਸਿਆਸਤ ਕਿ ਤੁਸੀਂ ਵੰਡੇ ਰਹੋ ਤੇ ਅਸੀਂ ਫਾਇਦਾ ਚੱਕਦੇ ਰਹੀਏ।
ਹੂੰ। ਜੀ ਜੀ, ਬਿਲਕੁਲ ਸਹੀ ਹੈ, ਬਿਲਕੁਲ ਸਹੀ। ਹੂੰ।
ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਦਿੱਲੀ ਅੰਦੋਲਨ ਤੋਂ ਨਹੀਂ ਸਿੱਖਿਆ, ਉਹ ਫਿਰ ਕਦੇ ਨਹੀਂ ਸਿੱਖ ਸਕਦੀ।
ਹੂੰ। ਨਹੀਂ ਸਿੱਖ ਸਕਦੇ, ਬਿਲਕੁਲ ਸਹੀ ਹੈ।
ਉਹ ਉੱਥੋਂ ਜਿਹੜੀ ਏਕੇ ਦਾ ਸੁਨੇਹਾ ਸੀ ਔਰ ਉਸ ਤਾਕਤ ਨਾਲ ਤੁਸੀਂ ਉਹਨੂੰ ਝੁਕਾ ਕੇ ਆਏ ਜਿਹੜਾ ਕਹਿੰਦਾ ਸੀ ਮੈਂ ਝੁਕਦਾ ਨਹੀਂ, ਉਹੀ ਰੜਕ ਉਹਦੇ ਮਨ 'ਚ ਸੀ ਕਿ ਹਾਂ ਵੀ ਇਹ ਮੈਨੂੰ ਇਹ ਕਰ ਗਏ, ਇਹ ਉਹਦਾ ਬਦਲਾ ਹੈ।
ਹੂੰ, ਸਹੀ ਹੈ ਜੀ, ਬਿਲਕੁਲ ਸਹੀ।
ਦਿੱਲੀ ਅੰਦੋਲਨ ਦੇ ਜਿੱਤ ਦਾ ਦ੍ਰਿਸ਼ ਜੋ ਦੁਨੀਆ ਭਰ 'ਚ ਛਾਇਆ ਸੀ, ਉਸ ਨੂੰ ਤੋੜਨ ਦੇ ਲਈ ਇਹ ਕੋਸ਼ਿਸ਼ਾਂ ਜਾਰੀ ਸੀ, ਜਿਹਦੇ ਵਿੱਚ ਟਰੈਪ 'ਚ ਕੁਝ ਸਾਡੇ ਲੀਡਰ ਵੀ ਨਾਲ ਨੇ ਤੇ ਕੁਝ ਉਹਨਾਂ ਦੀਆਂ ਸਰਕਾਰੀ ਸ਼ਕਤੀਆਂ ਤੇ ਏਜੰਸੀਆਂ ਦਾ ਵੀ ਕਰ ਹੈ।
ਹੂੰ। ਹੂੰ ਹੂੰ ਹੂੰ। ਹੂੰ।
ਮੁੱਖ ਮੰਤਰੀ ਭਗਵੰਤ ਮਾਨ ਜੀ ਅੱਜ ਕੱਲ੍ਹ ਜਿਸ ਤਰ੍ਹਾਂ ਕਾਰਵਾਈ ਕਰ ਰਹੇ ਨੇ, ਉਹ ਸਿੱਧਾ ਹੈ ਕਿ ਉਹ ਬੀਜੇਪੀ ਦੀ ਗੋਦੀ 'ਚ ਬੈਠ ਚੁੱਕੇ ਨੇ, ਉਹਨਾਂ ਦੇ ਹੱਥਾਂ 'ਚ ਖੇਡ ਰਹੇ ਨੇ, ਉਹਨਾਂ ਦੇ ਇਸ਼ਾਰਿਆਂ ਤੇ ਕੰਮ ਹੋ ਰਿਹਾ।
ਹੂੰ ਹੂੰ। ਜੀ ਜੀ। ਹੂੰ ਹੂੰ।
ਸੋ ਇੱਕੋ ਸਮੇਂ ਉਹ ਕੇਜਰੀਵਾਲ ਨਾਲ ਵੀ ਤੇ ਉਹਦੇ ਨਾਲ ਵੀ, ਤੇ ਕੇਜਰੀਵਾਲ ਦਾ ਏਜੰਡਾ ਵੀ ਕੋਈ ਜ਼ਿਆਦਾ ਵੱਖਰਾ ਨਹੀਂ ਹੈ।
ਹੂੰ। ਜੀ ਜੀ ਜੀ, ਬਿਲਕੁਲ ਬਿਲਕੁਲ। ਸਹੀ।
ਸੋ ਇਸ ਲਈ ਇਹ ਸਾਰੀ ਕਾਰਵਾਈ ਨੂੰ ਤੁਹਾਨੂੰ ਉਸ ਨਜ਼ਰੀਏ ਤੋਂ ਦੇਖਣਾ ਪਏਗਾ। ਹਾਂ,
ਹੂੰ।
ਤਰੀਕਾਕਾਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਬਿਲਕੁਲ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪਤਾ ਹੈ ਸਭ ਨੂੰ ਕਿ ਹਾਂ ਗਿਣਤੀ ਕਿੰਨੀ ਸੀ, ਮਿਣਤੀ ਕਿੰਨੀ ਸੀ।
ਹੂੰ ਹੂੰ ਹੂੰ।
ਇਹ ਲਗਭਗ ਉਹੇ ਜਿਹਾ ਹੀ ਵਰਤਾਰਾ ਹੈ ਜਿਹੋ ਜਿਹਾ ਟਿਕੈਤ ਹੋਰਾਂ ਨੂੰ ਚੱਕਣ ਦੇ ਲਈ ਇੱਕ ਵਾਰ ਉੱਥੇ ਸਾਰਾ ਪੁਲਿਸ ਤੰਤਰ ਪਹੁੰਚ ਗਿਆ ਸੀ,
ਹੂੰ।
ਪਰ ਉਸ ਸਮੇਂ ਉਹ ਸਟੇਜ ਤੇ ਸੀ ਤੇ ਉਹਦੇ ਨਾਲ ਕਿਸਾਨ ਖੜੇ ਸੀ, ਕੁਝ ਗੱਲਬਾਤ ਹੋ ਰਹੀ ਸੀ। ਇੱਥੇ ਤੁਸੀਂ ਮੀਟਿੰਗ ਤੇ ਆਏ ਆਗੂਆਂ ਨੂੰ ਪੰਜਾਬ ਦੀ ਹੱਦ 'ਚ ਆ ਕੇ ਚੱਕਦੇ ਹੋ।
ਹੂੰ, ਸਹੀ ਹੈ ਜੀ, ਬਿਲਕੁਲ।
ਅਗਲਿਆਂ ਨੇ, ਬੀਜੇਪੀ ਨੇ ਆਪਣੇ ਗਲ ਨਹੀਂ ਪਾਏ, ਚੰਡੀਗੜ੍ਹ ਤੋਂ ਨਹੀਂ ਚੁਕਾਏ, ਉਹ
ਹੂੰ।
ਇਹਨਾਂ ਤੋਂ ਚੁਕਵਾਏ।
ਜੀ, ਸਹੀ ਹੈ।
ਜੇ ਚੱਕਣੇ ਹੀ ਸੀ ਫਿਰ ਬਾਰਡਰ ਤੇ ਚੱਕਣ ਦੇ ਦਿੰਦੇ, ਇਹਨਾਂ ਨੂੰ ਵੀ ਜਾਣ ਦਿੰਦੇ ਬਾਰਡਰ ਤੱਕ ਤਾਂ, ਉੱਥੇ ਤੱਕ ਤਾਂ ਜਾਣ ਦਿੰਦੇ।
ਹੂੰ। ਹੂੰ।
ਸੋ ਇਹਦਾ ਮਤਲਬ ਤੁਸੀਂ ਕਿੰਨੇ ਹਲਕੇ ਤੇ ਡਰਪੋਕ ਹੋ, ਇਹਦਾ ਵੀ ਪ੍ਰਗਟਾਵਾ।
ਹੂੰ। ਜੀ।
ਤੇ ਉਹ ਤੋਂ ਬਾਅਦ ਡੱਲੇਵਾਲ ਹੋਰਾਂ ਦੀ ਐਂਬੂਲੈਂਸ ਨੇ ਬਾਕੀਆਂ ਨੂੰ ਬੱਸਾਂ 'ਚ ਬਿਠਾ ਕੇ, ਤੇ ਉਹ ਤੋਂ ਬਾਅਦ ਉੱਥੇ ਜਾ ਕੇ ਜਿਵੇਂ ਕਰੇਨਾ, ਨੈਟ ਬੰਦ, ਅਨਾਉਂਸਮੈਂਟ, ਸਾਰਾ ਕੁਝ ਸਭ ਨੂੰ ਪਤਾ ਸੀ ਕਿ ਗਿਣਤੀ ਮਿਣਤੀ ਕਿੰਨੀ ਕੁ ਹੈ।
ਜੀ ਜੀ, ਬਿਲਕੁਲ।
ਪਰ ਇਸੇ ਦਾ ਏਕਾ ਨਾ ਹੋਣ ਦਾ, ਇਕੱਠੇ ਨਾ ਹੋਣ ਦਾ, ਹੈ ਨਾ, ਲਹਿਰ ਨਾ ਬਣ ਪਾਉਣ ਦਾ, ਇਹਦਾ ਹਵਾਲਾ ਆਪਾਂ ਲਗਾਤਾਰ ਦਿੰਦੇ ਰਹੇ ਹਾਂ ਕਿ ਹੁਣ ਇਹ ਤਿੰਨ ਖੇਤੀ ਕਾਨੂੰਨ ਵਾਲਾ ਮਾਹੌਲ ਨਹੀਂ ਆ।
ਹੂੰ ਹੂੰ ਹੂੰ। ਹੂੰ।
ਜਥੇਬੰਦੀਆਂ ਨੂੰ ਏਕੇ ਵੱਲ ਵੀ ਜਾਣਾ ਪੈਣਾ ਔਰ ਜਥੇਬੰਦੀਆਂ ਨੂੰ ਅੰਦੋਲਨ ਲੜਨ ਦੇ ਤਰੀਕਿਆਂ ਦੇ ਬਦਲਾਅ ਤੇ ਵੀ ਜਾਣਾ ਪੈਣਾ।
ਹੂੰ। ਜਾਣਾ ਪੈਣਾ, ਬਿਲਕੁਲ ਸਹੀ ਹੈ ਜੀ, ਬਿਲਕੁਲ।
ਪਰ ਇਹ ਜਿਹੜਾ ਤਰੀਕਾਕਾਰ ਸੀਗਾ ਸਰਕਾਰ ਦਾ, ਇਹ ਸਿੱਧਾ ਗੁੰਡਾ ਰਾਜ ਵਾਲਾ ਤਰੀਕਾਕਾਰ।
ਹੂੰ।
ਪ੍ਰਵੀਨ ਜੀ, ਲੱਖ ਖਾਮੀਆਂ ਹੋਣਗੀਆਂ ਕਿਸਾਨ ਜਥੇਬੰਦੀਆਂ 'ਚ, ਲੱਖ ਵੰਡ ਵੰਡਈਆ ਹੋਊਗਾ ਔਰ ਹੈਗਾ ਏ, ਆਪਾਂ ਬਹੁਤ ਨੇੜੇ ਤੋਂ ਜਾਣਦੇ ਹਾਂ।
ਬਿਲਕੁਲ। ਹੂੰ।
ਪਰ
ਜਾਣਦੇ ਹਾਂ ਬਿਲਕੁਲ। ਜੀ ਜੀ।
ਜੇਕਰ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਸਮੇਂ ਦੀਆਂ ਸਰਕਾਰਾਂ ਨੂੰ, ਸਿਸਟਮ ਨੂੰ, ਪ੍ਰਸ਼ਾਸਨ ਨੂੰ ਕੋਈ ਚੁਣੌਤੀ ਦਿੰਦਾ, ਕੋਈ ਸਵਾਲ ਕਰਦਾ, ਤਾਂ ਉਹ ਪੰਜਾਬ 'ਚ ਪੰਜਾਬ ਦੇ ਕਿਸਾਨ ਜਥੇਬੰਦੀਆਂ ਹੀ ਨੇ।
ਸਹੀ ਸੀ, ਬਿਲਕੁਲ ਜੀ।
ਸੋ ਇਸ ਲਈ ਉਹਨਾਂ ਨੂੰ ਚੁੱਪ ਕਰਾਉਣਾ ਦੋਵੇਂ ਸਰਕਾਰਾਂ ਦੀ ਜ਼ਰੂਰਤ ਬਣ ਗਿਆ ਸੀ ਕਿ ਲੈ ਵੀ ਆਹੀ ਰੜਕਦੇ ਨੇ, ਆਹੀ ਬੋਲਦੇ ਨੇ, ਇਕੱਲੇ ਕਿਸਾਨੀ ਮਸਲੇ ਤੇ ਨਹੀਂ,
ਹੂੰ।
ਆਮ ਕੋਈ ਵੀ ਘਟਨਾ ਵਾਪਰਦੀ ਹੈ ਉਹਦੇ ਤੇ ਵੀ ਜੇਕਰ ਕੋਈ ਚੈਲੰਜ ਕਰਦਾ ਤਾਂ ਉਹ ਕਿਸਾਨ ਜਥੇਬੰਦੀਆਂ ਕਰਦੇ ਆ। ਇਸ ਲਈ ਜਿਹੜੀ ਚੀਜ਼ ਰੜਕਣ ਲੱਗ ਜਾਵੇ ਫਿਰ ਉਹਨੂੰ ਮਸਲਣ ਦੀ ਕੋਸ਼ਿਸ਼ ਹੁੰਦੀ ਹੈ।
ਬਿਲਕੁਲ ਜੀ, ਸਹੀ ਹੈ।
ਔਰ ਇਹ ਉਸੇ ਚੋਂ ਨਿਕਲਿਆ ਵਰਤਾਰਾ, ਔਰ ਇਹ ਕੇਂਦਰ ਦੇ ਇਸ਼ਾਰੇ ਤੇ ਪੰਜਾਬ ਸਰਕਾਰ ਨੇ ਘਟੀਆ ਪੱਧਰ ਤੇ ਕੀਤੀ ਕਾਰਵਾਈ ਹੈ ਜਿਹੜੀ ਆਉਂਦੇ ਸਮੇਂ ਦੇ ਵਿੱਚ ਇਹਨਾਂ ਨੂੰ ਭੁਗਤਣੀ ਪੈਣੀ ਹੈ। ਇਹ ਵੋਟ ਪ੍ਰੋਸੈਸ ਹੈ। ਕਿੰਨੀਆਂ ਜਥੇਬੰਦੀਆਂ ਨੂੰ ਮੈਂ ਉਂਗਲਾਂ ਤੇ ਗਿਣਾ ਸਕਦਾ ਜਿਨ੍ਹਾਂ ਨੇ ਸਿੱਧੀਆਂ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ, ਕਹਿ ਕੇ ਪਵਾਈਆਂ,
ਕਹਿ ਕੇ ਪਵਾਈਆਂ, ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ।
ਠੀਕ ਹੈ ਨਾ।
ਹੂੰ।
ਤੇ ਅੱਜ ਉਹ ਸੋਚਣ ਕਿ ਜਿਹੜਾ ਬੰਦਾ ਤੁਹਾਡੇ ਨਾਲ ਮੀਟਿੰਗ ਕਰਨੋਂ ਭੱਜ ਰਿਹਾ, ਜਿਹੜਾ ਬੰਦਾ ਮੀਟਿੰਗ 'ਚ ਇਹ ਕਹਿੰਦਾ ਕਰ ਲੋ ਜੋ ਕਰਨਾ ਹੈ, ਮੈਂ ਦੇਖੂੰਗਾ ਫਿਰ।
ਹੂੰ।
ਸੋ ਅਗਲਾ ਹੁਣ ਆਪਣੀ ਪੁਲਿਸ ਸ਼ਕਤੀ ਦਿਖਾ ਰਿਹਾ, ਸਰਕਾਰ ਦੀ ਤਾਕਤ ਦਿਖਾ ਰਿਹਾ। ਸੋ ਇਸ ਲਈ ਜਥੇਬੰਦੀਆਂ ਨੂੰ ਵੀ, ਪੰਜਾਬ ਦੀਆਂ ਹੋਰ ਸਿਰ ਧਿਰਾਂ ਨੂੰ ਵੀ ਅੱਜ ਏਕੇ ਦੀ ਲੋੜ ਹੈ, ਇੱਕ ਮੰਚ ਤੇ ਆ ਕੇ ਸਵਾਲ ਕਰਨ ਦੀ ਲੋੜ ਹੈ। ਨਹੀਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਵਰਤਾਰਾ ਵਾਪਰ ਰਿਹਾ, ਫਿਰ ਇਹ ਲੋਕਤੰਤਰ ਇੱਥੇ ਵੀ ਨਹੀਂ ਰਹਿਣ ਵਾਲਾ, ਦਿੱਲੀ 'ਚ ਤਾਂ ਹੈ ਹੀ ਨਹੀਂਗਾ।
ਹੂੰ। ਜੀ, ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ। ਦੇਖੋ, ਇਹਦਾ ਬਹੁਤ ਮੰਦਭਾਗੀ ਗੱਲ ਇਹ ਹੈ ਕਿ ਪੰਜਾਬ ਦੀ ਚੁਣੀ ਸਰਕਾਰ ਜਿਹਨੂੰ ਕਿ ਪੰਜਾਬ ਦਾ ਪੱਖ ਰੱਖਣਾ ਚਾਹੀਦਾ ਸੀਗਾ, ਉਹ ਨਾ ਸਿਰਫ ਦੂਜੇ ਪਾਸੇ ਭੁਗਤ ਰਹੀ ਹੈ, ਸਗੋਂ ਉਸ ਪਾਸੇ ਭੁਗਤ ਕੇ ਉਸ ਰਾਹ ਤੇ ਚੱਲ ਰਹੀ ਹੈ ਜਿਹੜੇ ਰਾਹ ਤੇ ਉਹ ਵੀ ਨਹੀਂ ਚੱਲੇ। ਮੀਟਿੰਗ ਕਰਨ ਗਏ ਆਗੂ ਨੂੰ ਤੇ ਕਦੇ ਉਹਨਾਂ ਦੀ ਗ੍ਰਿਫਤਾਰ ਕਰਨ ਦੀ ਜ਼ਰੂਰਤ ਨਹੀਂ ਸੀ ਪਈ। ਤੁਸੀਂ ਆਗੂ ਗ੍ਰਿਫਤਾਰ ਕਰ ਲਏ, ਤੁਸੀਂ ਮੋਰਚੇ ਹੀ ਸਮੇਟਣ ਲੱਗ ਪਏ। ਔਰ ਉੱਥੇ ਬੜੀ ਮੈਂ ਇੱਕ BBC ਦੀ Punjabi ਦੀ ਇੱਕ ਰਿਪੋਰਟ ਸੀਗੀ ਸ਼ਰਮਾ ਜੀ, ਮੈਂ ਪੜ੍ਹ ਰਿਹਾ ਸੀਗਾ, ਇਹ ਹਰਪਾਲ ਸਿੰਘ ਚੀਮਾ ਉੱਥੇ ਵਿੱਚ ਬਿਆਨ ਦੇ ਰਹੇ ਨੇ ਮੀਟਿੰਗ ਦੇ ਵਿੱਚ ਬੈਠੇ, ਕਹਿੰਦੇ ਅਸੀਂ ਉਦਯੋਗਪਤੀਆਂ ਤੇ ਦੂਜੇ ਲੋਕਾਂ ਨਾਲ ਰਾਏ ਕਰਾਂਗੇ MSP ਦੇ ਬਾਰੇ, ਵੀ ਤੁਹਾਡੇ ਨਾਲ ਤਾਂ MSP ਦੀ ਲੜਾਈ ਨਹੀਂ, ਉਦਯੋਗਪਤੀ ਕੀ ਕਹਿ ਦੇਣਗੇ ਤੁਹਾਨੂੰ, ਕੀ ਕੀ ਉਹਨਾਂ ਨਾਲ ਕੀ ਰਾਏ ਕਰਨੀ ਤੁਸੀਂ?
ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿੰਦੇ ਸੀ ਕਿ ਪੰਜਾਬ ਨਾਲ ਕਿਸਾਨੀ ਦਾ ਕੋਈ ਮਸਲਾ ਹੀ ਨਹੀਂਗਾ ਜੀ, ਇਹ ਤਾਂ ਮਸਲੇ ਕੇਂਦਰ ਨਾਲ ਨੇ।
ਹੂੰ। ਜੀ ਜੀ। ਹੂੰ।
ਫਿਰ ਅਗਲੇ ਦਿੱਲੀੋਂ ਜਾ ਰਹੇ ਸੀ, ਤੁਹਾਨੂੰ ਕੀ ਸੀ?
ਤੁਹਾਨੂੰ ਕੀ ਸੀ? ਬਿਲਕੁਲ।
ਤੁਸੀਂ ਰਾਹ ਖੁਲਾਓ ਨਾ, ਹਰਿਆਣੇ ਨੂੰ ਕਹੋ ਨਾ ਕਿ ਪੁਲਿਸ ਨੇ ਰਾਹ ਕਿਉਂ ਰੋਕਿਆ, ਤੁਸੀਂ ਕੇਂਦਰ ਨਾਲ ਗੱਲ ਕਰੋ ਨਾ।
ਹੂੰ। ਜੀ ਜੀ, ਬਿਲਕੁਲ। ਹੂੰ।
ਜਨਾਬ, ਇਹ ਸਾਰੀ ਕਾਰਵਾਈ ਦੇ ਵਿੱਚ ਬੀਜੇਪੀ ਹੋਵੇ, ਭਾਜਪਾ ਹੋਵੇ, ਕੇਂਦਰ ਹੋਵੇ, ਪੰਜਾਬ ਸਰਕਾਰ ਹੋਵੇ, ਪੰਜਾਬ ਦਾ ਪੁਲਿਸ ਤੰਤਰ ਹੋਵੇ, ਇਹਦੇ ਵਿੱਚ ਕੇਜਰੀਵਾਲ ਐਂਡ ਪਾਰਟੀ ਵੀ ਹੈ ਜਿਹੜੇ ਲੁਧਿਆਣਾ ਜਿੱਤਣਾ ਚਾਹੁੰਦੇ ਨੇ।
ਹੂੰ। ਚਾਹੁੰਦੇ ਨੇ, ਬਿਲਕੁਲ ਸਹੀ, ਬਿਲਕੁਲ ਸਹੀ।
ਇਹਦੇ ਵਿੱਚ ਉਹ ਏਜੰਡਾ ਵੀ ਸ਼ਾਮਲ ਹੈ ਇਹ ਕਾਰਵਾਈ ਦਾ ਕਿ ਲਓ ਜੀ ਵਪਾਰੀਆਂ ਲਈ ਰਾਹ ਖੁੱਲ ਗਿਆ ਜੀ, ਲਓ ਜੀ ਅਸੀਂ ਆਹ ਕਰਤਾ ਜੀ ਵਪਾਰੀਆਂ ਲਈ।
ਹੂੰ। ਹੂੰ।
ਸੋ ਕਿਉਂਕਿ ਮੈਂ ਲਗਾਤਾਰ, ਆਪਾਂ ਸ਼ਾਇਦ ਕੱਲ ਵੀ ਇਸੇ ਰਿਲੇਟਡ ਗੱਲ ਕਰ ਰਹੇ ਸੀ ਕਿ ਸੰਜੀਵ ਅਰੋੜਾ ਨਾਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਕੇਜਰੀਵਾਲ ਜ਼ਿਆਦਾ ਕਾਹਲਾ ਹੈ।
ਜੀ ਜੀ, ਜ਼ਿਆਦਾ ਕਾਹਲ ਹੈ, ਬਿਲਕੁਲ ਸਹੀ। ਜੀ।
ਇਹ ਉਸ ਕਾਹਲ ਤੋਂ ਵੀ ਇਹ ਅੰਸ਼ ਸ਼ਾਮਲ ਨੇ ਜੋ ਕਾਰਵਾਈ ਕੀਤੀ ਹੈ ਕਿ ਲਓ ਜੀ, ਅਸੀਂ ਵਪਾਰੀਆਂ ਨੂੰ ਖੁਸ਼ ਕਰਕੇ ਦਿਖਾਉਣਾ।
ਹੂੰ
ਪਰ ਇਹ ਬਹੁਤ ਛੋਟਾ ਅੰਸ਼ ਹੈ। ਅਸਲ ਦੇ ਵਿੱਚ ਸਿਰਫ ਤੇ ਸਿਰਫ ਸਿੱਧਾ ਪਹਿਲੂ ਸੀਗਾ ਕਿ ਜਿਹੜੀ ਦਿੱਲੀ ਜਿੱਤ ਵਾਲੀ ਸੀ ਨਾ, ਉਹ ਰੜਕ, ਉਹ ਮੜਕ ਭੰਨਣ ਦੀ ਕੋਸ਼ਿਸ਼ ਸੀ, ਉਹਦੇ ਵਿੱਚ ਸਾਡੇ ਵਾਲਾ ਵੀ ਨਾਲ ਸ਼ਾਮਲ ਹੋਇਆ।
ਹੂੰ ਜੀ ਜੀ।